ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਧਰਮਕੋਟ ਰਾਜਾ ਡੇਅਰੀ ਫਾਰਮ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਵਿਖਾਵਾਂਗੇ, ਇੱਕ ਤੋਕੜ ਗੱਭਣ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਜੇ?
ਹਾਂਜੀ, ਠੀਕ ਠਾਕ।
ਠੀਕ ਠਾਕ।
ਹਾਂਜੀ।
ਨਾਂ ਦੱਸਿਓ ਆਪਣਾ।
ਨਾਮ ਸ਼ੇਰਾ ਸਿੰਘ।
ਐਡਰੈਸ?
ਐਡਰੈਸ ਅੰਮ੍ਰਿਤਸਰ।
ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਠੀਕ ਜੀ?
ਹਾਂਜੀ ਵੀਰ ਜੀ, ਧਰਮਕੋਟ। ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ, ਦੋ ਹੀ ਜੇ?
ਹਾਂਜੀ, ਦੋ ਪਸ਼ੂ। ਇੱਕ ਆਪਣੀ ਘਰ ਦੀ ਮੱਝ ਵੀਰ ਜੀ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਇਹ ਟੋਕੜ ਗੱਭਣ ਮੱਝ ਏ।
ਠੀਕ ਹੈ, ਦੱਸਿਓ ਇਹਦੇ ਬਾਰੇ।
ਇਹਨੇ ਵੀਰ ਜੀ ਦਿੱਤਾ ਦੁੱਧ 22 ਲੀਟਰ।
ਠੀਕ ਹੈ, ਸੱਜਰ ਨੇ।
ਹਾਂਜੀ, ਸੱਜਰ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਭਾਂਡਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ।
ਹੁਣ ਟੋਕੜ ਗੱਭਣ ਹੈ। ਹਾਂ ਵੀਰ ਜੀ, 3 ਮਹੀਨੇ ਗੱਭਣ ਗਾੜੀ।
21-22 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ 3.5 ਮਹੀਨਿਆਂ ਦੀ ਚੈੱਕ ਪਾਸ ਤੇ 11 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ। ਤੇ ਖੋਲੋ ਬਾਈ ਜੀ ਨੂੰ, ਫਿਰ ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਕੜਾ ਵਾ। ਤੇ ਕਿੰਨਵਾਂ ਸੂਆ ਸੂਈ ਆ ਤੇ ਕਿੰਨਵੇਂ ਲਈ ਗੱਭਣ ਬਾਈ?
ਹਾਂਜੀ, ਤੀਸਰਾ ਵੀਰ ਜੀ ਗਾ।
ਤੀਸਰਾ ਸੂਈ ਆ, ਚੌਥੇ ਲਈ ਗੱਭਣ ਆ ਕਿ?
ਹਾਂਜੀ ਹਾਂਜੀ।
ਖੋਲ ਦੋ, ਖੋਲ ਦੋ।
ਠੀਕ ਹੈ, ਠੀਕ ਹੈ।
ਖੋਲੋ ਇੱਕ ਮਿੰਟ।
ਲਓ ਬਾਈ ਜੀ, ਚੌਥੇ ਸੂਏ ਨੂੰ ਗਾਂ ਗੱਭਣ ਆ।
ਮਿਲਦੀ ਵੀਰ ਜੀ ਪਹਾੜੇ ਦੇ।
ਠੀਕ ਹੈ, ਠੀਕ ਹੈ। ਕਰੋ ਜੀ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਐ, ਮੋਟੀ ਪੈਪ ਹੀ ਆ।
ਵਾਹਿਗੁਰੂ।
ਕਰੋ ਚੈੱਕ ਬਾਈ ਜੀ, ਜੈਡ ਬਲੈਕ ਆ ਗਈ ਆ। ਤੇ ਇਹ ਬਾਈ ਆਪਣੇ ਘਰ ਦੀ ਆ ਫਿਰ?
ਹਾਂਜੀ ਵੀਰ ਜੀ, ਘਰ ਦੀ ਆਪਣੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਬਾਈ ਦੇ ਘਰ ਦੀ ਆ ਝੋਟੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਦੋਵਾਂ ਸਾਈਡਾਂ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਆ, ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਆ।
ਘੁਮਾ ਲਓ।
ਠੀਕ ਹੈ, ਲੈ ਆਓ ਬਾਈ ਜੀ, ਲੈ ਆਓ।
ਲੈ ਲੈ।
ਲਓ ਜੀ, ਕਰੋ ਚੈੱਕ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਹੈਗਾ ਤੇ ਤਗੜੇ ਕੱਦ ਕਾਠ ਵਾਲੀ ਆ। ਤੇ ਇਸ ਟਾਈਮ ਜਿਹੜਾ 3.5 ਮਹੀਨਿਆਂ ਦੀ ਚੈੱਕ ਪਾਸ ਤੇ 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਸੱਜੇ ਦਾ ਰਿਕਾਰਡ ਕਿੰਨਾ?
21-22 ਲੀਟਰ ਬਾਈ ਜੀ ਸੱਜਰ ਦਾ ਰਿਕਾਰਡ ਦੱਸਦੇ ਜੇ। ਕਰੋ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਆਹ ਇਸੇ ਮੱਝ ਦੀ ਫੋਟੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਹ ਜਿਹੜੀ ਬਾਬਾ ਜੀ ਦੇ ਹੱਥ 'ਚ ਮੱਝ ਝੋਟੀ ਦੇਖਣ ਦੇ ਜੇ, ਇਸੇ ਮੱਝ ਦੀ ਉਹ ਪਹਿਲੇ ਸੂਏ ਸੀ ਕਿ ਜਾਂ ਕਿੱਦਾਂ? ਆਹ ਜਿਹੜੀ ਫੋਟੋ।
ਹਾਂਜੀ, ਪਹਿਲੇ ਸੂਏ ਵੀਰ ਜੀ, ਆਪਣੀ ਘਰ ਦੀ, ਹਰਿਆਣੇ ਦੀ ਹੁੰਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਹਰਿਆਣਿਓਂ ਲਿਆਂਦੀ ਵੈਸੇ ਬਾਈ ਹੁਣਾਂ ਨੇ, ਪਹਿਲੇ ਸੂਏ ਲਿਆਂਦੀ ਇਹਨਾਂ ਤੇ ਐਤਕੀ ਇਹਨਾਂ ਦੇ ਘਰ ਦੋ ਸੂਏ ਸੂਪੀ ਆ।
ਗਰੰਟੀ ਦਵਾ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਗਰੰਟੀ ਵੀ ਫੁੱਲ ਆ ਬਾਈ ਵੱਲੋਂ।
ਥਣਾ ਥੁਣਾ ਦੀ।
21-22 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ।
ਤੇ ਇਹਦਾ ਮੁੱਲ ਬਾਈ ਹਰਾ?
ਵੀਰ ਜੀ ਦਾ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿਹੜਾ ਮੁੱਲ ਆ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਤੇ ਨੰਬਰ ਕਰ ਲਓ ਨੋਟ।
ਹਾਂਜੀ, ਜਿਹੜਾ ਮਰਜ਼ੀ ਫੋਨ ਲਾਓ ਤੈਨੂੰ।
ਬਾਈ ਜੀ ਕਿਹੜਾ ਚੱਲਦਾ? 99146 ਹੈ ਨਾ?
ਦੋਵੇਂ ਚੱਲਦੇ ਵੀਰ ਜੀ, ਦੋਵੇਂ ਲਾ ਲਓ।
ਠੀਕ ਹੈ। ਲਓ ਬਾਈ ਜੀ, ਕਰੋ ਨੰਬਰ ਨੋਟ 99146 ਤੇ 36924 ਤੇ 62842 ਤੇ 31499।
36924।
ਤੇ ਆ ਜਾਓ ਆ ਬਾਈ ਜੀ, ਦੱਸਿਓ ਦੂਜੇ ਨੰਬਰ ਤੇ ਝੋਟੀ ਬਾਰੇ।
ਇਹ ਵੀਰ ਜੀ ਦੂਜੇ ਸੂਏ ਸੂਈ ਯਾਰ ਕੀ।
ਦੂਜਾ ਸੂਆ।
ਅੱਛਾ ਜੀ,
ਹਾਂਜੀ, ਇਹ ਤਾਜ਼ੀ ਸੂਈ ਏ, ਮਗਰ ਵੀਰ ਜੀ ਕੱਟੀ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ ਇਹਦੇ,
ਹਾਂਜੀ
ਉਹ ਪਰਲਾ
ਬਿਲਕੁਲ ਅਜੇ ਨਾੜੂ ਤੇ ਆ, ਤੁਹਾਨੂੰ ਦਿਖਾਉਂਦੇ ਆ ਆਪਾਂ ਜਵਾਕ।
ਹਾਂਜੀ, ਬੋਲਾ ਵੀਰ ਜੀ ਗਿਆ, ਇਹ ਥੱਲੇ ਗਿਆ ਵੀਰ ਜੀ 9 ਲੀਟਰ ਗਿਆ ਥੱਲੇ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਇਸ ਟਾਈਮ ਆ? ਠੀਕ ਹੈ, ਠੀਕ ਹੈ। ਲਓ ਬਾਈ, 9 ਲੀਟਰ ਜਿਹੜਾ ਬੋਲਾ ਬਿਲਕੁਲ ਰੈਡੀ ਆ ਤੇ ਜੈਡ ਬਲੈਕ ਵੀ ਆ ਗਈ। ਤੇ ਖੋਲਿਓ ਬਾਈ ਜੀ ਫਿਰ। ਲਓ ਬਾਈ ਜੀ, ਕੱਦ ਕਾਠ ਦੀ ਇਹ ਵੀ ਬਹੁਤ ਚੰਗੀ ਆ। ਤੇ ਕਰੋ ਥਣ ਭਾਂਡਾ ਚੈੱਕ, ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ ਤੇ ਸਿੰਗ ਕੁਆਲਿਟੀ ਬਹੁਤ ਚੰਗੀ ਆ ਗਈ, ਐਨ ਗੋਲ ਸਿੰਗ ਲੱਗਾ। ਕਰੋ ਜੀ ਚੈੱਕ। ਤੇ ਆਹ ਵਾਲਾ ਦਾ ਜਵਾਕ ਜੇ ਬਿਲਕੁਲ ਅਜੇ ਨਾੜੂ ਤੇ ਆ। ਠੀਕ ਹੈ ਜੀ। ਇਹਨੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਦੁੱਧ ਫਿਰ?
ਇਹਦੇ ਥੱਲੇ ਵੀਰ ਜੀ 13 ਲੀਟਰ ਕਹਿੰਦੇ ਚੋਇਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13 ਲੀਟਰ ਜਿਹੜਾ ਦੁੱਧ ਇਹਨੇ ਪਹਿਲੇ ਸੂਏ ਭਰਿਆ ਵਾ।
ਇਹ ਵੀਰ ਜੀ ਉੱਧਰੋਂ ਆਈ ਜੀ ਤੈਨੂੰ।
ਠੀਕ ਹੈ, ਠੀਕ ਹੈ ਜੀ। ਤੇ ਕਰੋ ਜੀ ਚੈੱਕ, ਇਸ ਟਾਈਮ ਜਿਹੜਾ 9 ਲੀਟਰ ਬੌਲਾ ਬਿਲਕੁਲ ਤਿਆਰ ਆ ਤੇ ਤਿੰਨਾਂ ਕੁ ਦਿਨਾਂ ਦੇ ਲਗਭਗ ਟਾਈਮ ਹੋ ਗਿਆ ਸੂਈ ਨੂੰ।
ਕਿੱਧਰ ਆਈ ਹੈ?
ਤੇ ਬਹੁਤ ਹੀ ਜ਼ਿਆਦਾ ਚੰਗਾ ਥਣ ਥੁਣਿਆ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਇਹਦੀ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਇੱਧਰਲੀ ਸਾਈਡ ਤੋਂ ਥਣ ਥੁਣ ਦਿਖਾਓ, ਬਹੁਤ ਹੀ ਚੰਗਾ ਲੱਗਾ ਵਾ।
ਠੰਡੀ ਵੀਰ ਜੀ, ਇਤਨਾ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਹੈ ਵੀ ਬਾਈ ਜੀ ਠੰਡੀ ਧੀਰੀ ਆ।
ਹਾਂਜੀ,
ਠੀਕ ਹੈ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ ਆਪਾਂ।
ਠੀਕ ਹੈ, ਮੁੱਲ ਦੋਵਾਂ ਦੇ ਫੋਨ ਤੇ ਹੀ।
ਹਾਂਜੀ, ਦੋਵੇਂ ਫੋਨ ਤੇ ਕਰਾਂਗੇ।
ਠੀਕ ਹੈ, ਠੀਕ ਹੈ। ਲਓ
ਇਹ ਵੀਰ ਜੀ ਠੰਡੀ, ਇਸ ਤਰ੍ਹਾਂ ਬਹਿ ਜਾਓ ਥੱਲੇ।
ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਹੀ ਜ਼ਿਆਦਾ ਵਾ ਤੇ ਕਰੋ ਚੈੱਕ।
ਆਹ ਕੋ ਠੰਡੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ। ਤੇ ਪਹਾੜੇ ਤੇ ਮਿਲਦੀ ਫਿਰ ਦੋਵੇਂ ਟਾਈਮ?
ਹਾਂਜੀ, ਪਹਾੜੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਾੜੇ ਤੇ ਮਿਲਦੀ ਹੈ ਤੇ ਬਹੁਤ ਹੀ ਜ਼ਿਆਦਾ ਚੰਗੀਆਂ ਝੋਟੀਆਂ ਦੋਵੇਂ ਹੀ।
ਹਾਂਜੀ ਹਾਂਜੀ
ਤੇ ਬਾਈ ਨਾਲ ਕਰ ਲਓ ਕੰਟੈਕਟ। ਤੇ ਮੁੱਲ ਜਿਹੜੇ ਆ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਮੁੱਲ ਵੈਸੇ ਤਰ੍ਹਾਂ ਬਿਲਕੁਲ ਨਾਰਮਲ ਕਿ ਜਾਂ ਕਿੱਦਾਂ?
ਹਾਂਜੀ ਵੀਰ ਜੀ, ਕੋਈ ਗੱਲ ਨਹੀਂ, ਤੇਰਾ ਮਾਨ ਕਰ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਕਰ ਲਾਂਗੇ ਜਿੱਦਾਂ ਵੀ ਹੋਊਗਾ ਸੈੱਟ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।